ਬਹੁਤ ਬਹੁਤ ਸਵਾਗਤ ਦੋਸਤੋ, ਜਿਸ ਦਾ ਇੰਤਜ਼ਾਰ ਸੀ ਉਹ ਅੱਜ ਘੜੀ ਆ ਗਈ ਹੈ। ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ, ਚੱਬੇਵਾਲ ਦੇ ਇਲੈਕਸ਼ਨ ਜਿਹੜੇ ਹੋਏ ਸੀਗੇ, ਉਸ ਦਾ ਅੱਜ ਰਿਜ਼ਲਟ ਆ ਤੇ ਨਤੀਜੇ ਤੁਹਾਨੂੰ ਲਗਾਤਾਰ ਦੱਸਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਅੰਕਿਤ ਜੁਨੇਜਾ ਜੀ, ਸੀਨੀਅਰ ਪੱਤਰਕਾਰ। ਗੱਲ ਕਰੀਏ ਬਰਨਾਲਾ ਦੀ, ਜਿਸ ਤੋਂ ਆਮ ਆਦਮੀ ਪਾਰਟੀ ਤੋਂ ਹਰਿੰਦਰ ਸਿੰਘ ਧਾਲੀਵਾਲ, ਕੁਲਦੀਪ ਸਿੰਘ ਢਿੱਲੋਂ ਕਾਂਗਰਸ ਤੋਂ, ਕੇਵਲ ਸਿੰਘ ਢਿੱਲੋਂ ਬੀਜੇਪੀ ਤੋਂ, ਗੋਬਿੰਦ ਸਿੰਘ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਦੂਸਰੇ ਨੰਬਰ ਦੀ ਗੱਲ ਕਰੀਏ ਚੱਬੇਵਾਲ ਤੋਂ, ਚੱਬੇਵਾਲ ਤੋਂ ਇਸ਼ਾਂਕ ਚੱਬੇਵਾਲ ਆਮ ਆਦਮੀ ਪਾਰਟੀ ਤੋਂ, ਰਣਜੀਤ ਕੁਮਾਰ ਜਿਹੜੇ ਕਾਂਗਰਸ ਤੋਂ ਤੇ ਸੋਹਣ ਸਿੰਘ ਢੰਡਲ ਜਿਹੜੇ ਆ ਬੀਜੇਪੀ ਤੋਂ। ਤੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਗੁਰਦੀਪ ਸਿੰਘ ਰੰਧਾਵਾ ਜਿਹੜੇ ਆ ਉਹ ਆਮ ਆਦਮੀ ਪਾਰਟੀ ਤੋਂ, ਜਤਿੰਦਰ ਕੌਰ ਜਿਹੜੇ ਆ ਉਹ ਕਾਂਗਰਸ ਤੋਂ, ਰਵੀ ਕਰਨ ਕਾਹਲੋਂ ਆ ਜਿਹੜੇ ਉਹ ਬੀਜੇਪੀ ਤੋਂ। ਤੇ ਗਿੱਦੜਬਾਹਾ ਦੀ ਜਿਹੜੀ ਹੌਟ ਸੀਟ ਮੰਨੀ ਜਾਂਦੀ ਆ, ਸਭ ਤੋਂ ਜਿਹੜੀਆਂ ਨਜ਼ਰਾਂ ਸੀਗੀਆਂ ਉਹ ਗਿੱਦੜਬਾਹਾ ਸੀਟ ਦੇ ਉੱਤੇ ਸੀ, ਜਿਹੜੇ ਰਾਜਾ ਵੜਿੰਗ ਦੇ ਪਤਨੀ ਉੱਥੋਂ ਖੜੇ ਸੀ ਤੇ ਅਕਾਲੀ ਦਲ ਜਿਹੜੇ ਛੱਡ ਕੇ ਗਏ ਸੀ। ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਤੋਂ ਜਿਹੜੇ ਬਹੁਤ ਵੱਡੇ ਕੈਂਡੀਡੇਟ ਵੀ ਮੰਨੇ ਜਾਂਦੇ ਸੀ, ਅੰਮ੍ਰਿਤਾ ਵੜਿੰਗ ਤੇ ਜਿਹੜੇ ਡਿੰਪੀ ਢਿੱਲੋਂ ਦੇ ਵਿੱਚ ਟੱਕਰ ਸੀ। ਤੀਸਰੇ ਨੰਬਰ ਤੇ ਗੱਲ ਕਰੀਏ ਮਨਪ੍ਰੀਤ ਬਾਦਲ ਦੀ, ਉਹਨਾਂ ਦੇ ਵਿੱਚ ਜਿਹੜੀ ਤਿੰਨਾਂ ਦੇ ਵਿੱਚ ਬਹੁਤ ਹੀ ਜਿਹੜੀ ਫਸਵੀਂ ਟੱਕਰ ਸੀ, ਉਸੇ ਨੂੰ ਲੈ ਕੇ ਜਿਹੜੇ ਸਾਡੇ ਨਾਲ ਅੱਜ ਮੌਜੂਦ ਨੇ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਅੰਕਿਤ ਜੁਨੇਜਾ ਜੀ। ਅੰਕਿਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਟੂਡੀਓ ਦੇ ਵਿੱਚ।
Thank you sir, thank you.
Ankit ਜੀ, ਕਿਵੇਂ ਦੇਖਦੇ ਹੋ, ਇੱਕ ਗਿੱਦੜਬਾਹਾ ਜਿਹੜੀ ਸੀਟ ਸੀ, ਹੌਟ ਸੀਟ ਮੰਨੀ ਜਾਂਦੀ, ਕਿਵੇਂ ਦਾ ਮਾਹੌਲ ਜਿਹੜਾ ਬਣ ਸਕਦਾ ਵਾ? ਅੱਜ ਨਤੀਜੇ ਜਿਹੜੇ ਲਗਾਤਾਰ ਸਵੇਰ ਤੋਂ ਆ ਰਹੇ ਆ, ਕਿਵੇਂ ਦੇਖਦੇ ਹੋ ਸਾਰਾ?
ਸੰਨੀ ਜੀ, ਗੱਲ ਕਰੀਏ ਗਿੱਦੜਬਾਹਾ ਦੀ, ਗਿੱਦੜਬਾਹਾ ਦੇ ਵਿੱਚ ਜਿਹੜੇ ਰੁਝਾਨ ਜਿਹੜੇ ਸ਼ੁਰੂ ਹੋ ਚੁੱਕੇ ਨੇ, ਸ਼ੁਰੂਆਤੀ ਰੁਝਾਨ ਨੇ, ਤੁਹਾਨੂੰ ਦੱਸਦੇ ਸ਼ੁਰੂਆਤੀ ਰੁਝਾਨ ਦੇ ਵਿੱਚ ਜਿਹੜੇ ਅੰਮ੍ਰਿਤਾ ਵੜਿੰਗ ਨੇ, ਜਿਹੜੇ ਕਹਿ ਲਈਏ ਕਿ ਦੋ ਵਾਰ ਤੋਂ ਉਹਨਾਂ ਦੇ ਜਿਹੜੇ ਹਸਬੈਂਡ ਹੈ, ਦੋ ਕਿ ਤੀਜੀ ਵਾਰ 2022 ਦੇ ਵਿੱਚ ਵੀ ਜਿਹੜੇ ਆ ਉਹ ਇਸ ਸੀਟ ਦੇ ਉੱਤੋਂ ਜਿੱਤੇ ਸੀ, ਪਰ ਹਜੇ ਤੱਕ ਜਿਹੜੇ ਆ ਅੰਮ੍ਰਿਤਾ ਵੜਿੰਗ ਪਿੱਛੇ ਚੱਲ ਰਹੇ ਨੇ ਤੇ ਜਿਹੜੇ ਡਿੰਪੀ ਢਿੱਲੋਂ ਨੇ ਉਹ ਅੱਗੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਤੋਂ। ਤੇ ਜਿਹੜੇ ਸਾਡੇ ਸਾਬਕਾ ਮੰਤਰੀ ਨੇ ਮਨਪ੍ਰੀਤ ਸਿੰਘ ਬਾਦਲ, ਜੋ ਵੀ ਗਿੱਦੜਬਾਹਾ ਤੋਂ ਖੜੇ ਸਨ, ਉਹ ਵੀ ਪਿੱਛੇ ਚੱਲ ਰਹੇ ਨੇ। ਜਿਹੜੇ ਅੰਮ੍ਰਿਤਾ ਵੜਿੰਗ ਨੇ ਉਹ ਵੀ ਹਜੇ ਪਿੱਛੇ ਚੱਲ ਰਹੇ ਨੇ। ਡਿੰਪੀ ਢਿੱਲੋਂ ਨੂੰ ਜਿਹੜੀ ਹੈ ਲੋਕਾਂ ਨੇ, ਕਹਿ ਸਕਦੇ ਕਿ ਲੋਕਾਂ ਨੇ ਜਿਹੜੀ ਸਰਕਾਰ ਦੇਖ ਕੇ ਆਮ ਆਦਮੀ ਪਾਰਟੀ ਨੂੰ ਜ਼ਰੂਰ ਮੈਨੂੰ ਲੱਗਦਾ ਵੋਟ ਪਾਈ ਹੋਏਗੀ।
ਅੰਕਿਤ ਜੀ, ਗੱਲ ਕਰੀਏ ਕਿ ਰਾਜਾ ਵੜਿੰਗ ਨੇ ਉੱਥੇ ਬਹੁਤ ਜ਼ਿਆਦਾ ਇੱਕ ਚੋਣ ਪ੍ਰਚਾਰ ਕੀਤਾ ਸੀ, ਉਹਨਾਂ ਦੀ ਪਤਨੀ ਵੀ ਆ ਉਹ, ਤੇ ਕਿਵੇਂ ਦਾ ਮਾਹੌਲ ਬਣ ਸਕਦਾ ਵਾ? ਹੁਣ ਡਿੰਪੀ ਢਿੱਲੋਂ ਅੱਗੇ ਜਾ ਰਹੇ ਨੇ, ਉਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਚੋਣ ਪ੍ਰਚਾਰ ਕੀਤਾ ਘਰ ਘਰ ਜਾ ਕੇ।
ਸੰਨੀ ਜੀ, ਮੈਂ ਤੁਹਾਨੂੰ ਉਸ ਦਿਨ ਵੀ ਆਪਾਂ ਜਦੋਂ ਇੱਥੇ ਗੱਲਬਾਤ ਕੀਤੀ, ਉਦੋਂ ਵੀ ਮੈਂ ਤੁਹਾਨੂੰ ਕਿਹਾ ਕਿ ਇਹਨਾਂ ਨੂੰ ਇਸ ਚੀਜ਼ ਦਾ ਘਾਟਾ ਜ਼ਰੂਰ ਹੋ ਸਕਦਾ, ਕਿਉਂਕਿ ਇੱਕੋ ਸੀਟ ਦੇ ਉੱਤੇ ਹੀ ਇਹਨਾਂ ਨੇ ਬੋਂਝ ਬਣਾਈ ਰੱਖੀ। ਪ੍ਰਧਾਨ ਸੀ, ਇਹਨਾਂ ਨੂੰ ਚਾਹੀਦਾ ਸੀ ਅਲੱਗ-ਅਲੱਗ ਜਾਣਾ। ਲੋਕ ਜਿਹੜੇ ਵਰਕਰ ਸੀ ਉਹਨਾਂ 'ਚ ਇਹ ਵੀ ਨਿਰਾਸ਼ਾ ਸੀ ਕਿ ਹੁਣ ਰਾਜਾ ਵੜਿੰਗ ਆਪ ਐਮਪੀ ਬਣ ਗਏ ਨੇ, ਕਿਸੇ ਹੋਰ ਵਰਕਰ ਨੂੰ ਦੇਂਦੇ, ਹਨਾ। ਉਹਨਾਂ ਨੇ ਉਹੀ ਆਪਣੀ ਵਾਈਫ ਨੂੰ ਅੱਗੇ ਕਰਤਾ, ਹਨਾ, ਆਪਣੀ ਸੀਟ ਹੀ ਮਤਲਬ ਬਣਾਈ ਰੱਖੀ। ਇਸ ਚੀਜ਼ ਤੇ ਵੀ ਵਰਕਰ ਜਿਹੜਾ ਕਾਫੀ ਜਿਹੜਾ ਨਾਰਾਜ਼ ਨਜ਼ਰ ਆ ਰਿਹਾ ਸੀਗਾ।
ਤੇ ਮਨਪ੍ਰੀਤ ਬਾਦਲ ਦੀ ਗੱਲ ਕਰੀਏ, ਕਾਫੀ ਦੇਰ ਉਹ ਮਤਲਬ ਕਿ ਪਿੱਛੇ ਰਹੇ, ਹੁਣ ਯਕਦਮ ਇਲੈਕਸ਼ਨ ਆਉਣ ਦੇ ਨਾਲ ਹੀ ਅੱਗੇ ਆਏ ਆ, ਤੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਦਾ ਵੀ ਨੁਕਸਾਨ ਹੋ ਰਿਹਾ ਉਹਨਾਂ ਨੂੰ?
ਮੈਂ ਤੁਹਾਨੂੰ ਦੱਸਿਆ ਜੀ, ਜਿਹੜਾ 2007 2012 ਦੇ ਵਿੱਚ ਲਾਸਟ ਇਲੈਕਸ਼ਨ ਉਹਨਾਂ ਨੇ ਗਿੱਦੜਬਾਹਾ ਤੋਂ ਲੜੇ, ਉਸ ਤੋਂ ਬਾਅਦ ਜਦੋਂ ਕਾਂਗਰਸ ਚ ਆਏ, ਕਾਂਗਰਸ ਦੇ ਵਿੱਚ 2017 ਚ ਉਹਨਾਂ ਨੇ ਹੋਰ ਕਿਤੋਂ ਇਲੈਕਸ਼ਨ ਲੜੇ, ਠੀਕ ਹੈ, ਉਸ ਚੀਜ਼ ਦਾ ਫਰਕ ਤੇ ਪੈਂਦਾ ਹੀ ਹੈ ਨਾ। ਪਹਿਲੇ ਤੁਸੀਂ ਗਿੱਦੜਬਾਹਾ ਦੇ ਵਿੱਚ ਲੜਦੇ ਰਹੇ, ਉਸ ਤੋਂ ਬਾਅਦ ਤੁਸੀਂ ਬਾਅਦ ਚ ਕਾਂਗਰਸ ਜਾ ਕੇ ਉਹਨਾਂ ਨੇ ਆਪਣਾ ਰਾਜਾ ਵੜਿੰਗ ਨੂੰ ਸੀਟ ਦੇਣ ਕਰਕੇ ਇਹਨਾਂ ਨੂੰ ਹੋਰ ਕਿਤੋਂ ਇਲੈਕਸ਼ਨ ਲੜਾਤੇ, ਮਤਲਬ ਤੁਸੀਂ ਆਪਣੀ ਜਗ੍ਹਾ ਨੂੰ ਭੁੱਲ ਗਏ ਤੇ ਫਿਰ ਲੋਕਾਂ ਨੇ ਥੋੜੀ ਉਹਨਾਂ ਨੂੰ ਫਿਰ ਜਿਹੜਾ ਕਿ ਨਕਾਰਨਾ ਹੀ ਜਿਹੜਾ ਸਹੀ ਸਮਝਣ।
ਅੰਕਿਤ ਜੀ, ਗੱਲ ਕਰੀਏ ਲੁਧਿਆਣਾ ਤੋਂ ਰਾਜਾ ਵੜਿੰਗ ਜਿਹੜੇ ਜਿੱਤੇ, ਇਹਨਾਂ ਨੇ ਚੈਲੰਜ ਕੀਤਾ ਸੀਗਾ ਉੱਥੇ ਕਿ ਮੈਂ ਜਿਹੜਾ ਰਵਨੀਤ ਸਿੰਘ ਬਿੱਟੂ ਆ, ਬੇਅੰਤ ਸਿੰਘ ਦੇ ਜਿਹੜੇ ਪੋਤੇ, ਉਹਨਾਂ ਨੂੰ ਹਰਾਇਆ ਸੀ ਚੈਲੰਜ ਕਰਕੇ, ਪਰ ਕਿਤੇ ਨਾ ਕਿਤੇ ਇੱਥੇ ਕੀ ਦੇਖਣ ਨੂੰ ਮਿਲਿਆ ਕਿ ਇੱਥੇ ਕਿਉਂ ਪਿੱਛੇ ਜਾ ਰਹੇ ਆ?
ਮੈਂ ਤੁਹਾਨੂੰ ਦੱਸਿਆ, ਮੈਨੂੰ ਤਾਂ ਜੋ ਮੇਨ ਕਾਰਨ ਲੱਗ ਰਿਹਾ, ਵਰਕਰ ਨਾਰਾਜ਼। ਵਰਕਰ ਨਾਰਾਜ਼ ਕਾਂਗਰਸ ਪਾਰਟੀ ਤੋਂ ਹੋਣਾ ਹੀ ਹੈ, ਕਿਉਂਕਿ ਜਿਹੜਾ ਕਿ ਇੱਕੋ ਹੀ ਬੰਦੇ ਨੂੰ ਆਪਾਂ ਸੀਟ ਦੇਈ ਜਾਂਦੇ, ਇੱਕੋ ਪਰਿਵਾਰ ਨੂੰ ਸੀਟ ਦੇਈ ਜਾਂਦੇ, ਪਰਿਵਾਰਵਾਦ ਨੂੰ ਖਤਮ ਨਹੀਂ ਕਰ ਰਹੇ। ਇਸ ਚੀਜ਼ ਦੇ ਵਿੱਚ ਵੀ ਜਿਹੜਾ ਲੋਕ ਜਿਹੜੇ ਵਰਕਰ ਨੇ ਉਹ ਕਾਫੀ ਨਾਰਾਜ਼ ਨੇ। ਬਾਕੀ ਸ਼ੁਰੂਆਤੀ ਰੁਝਾਨ ਨੇ, ਬਾਕੀ ਕੀ ਅੱਗੇ ਹਜੇ ਹੌਲੀ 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 ਖੁੱਲਦਾ, ਉਹਦੇ ਤੋਂ ਹੀ ਕਲੀਅਰ ਹੋ ਪਾਏਗਾ।
ਅੰਕਿਤ ਜੀ, ਕੀ ਕੀ ਕਾਰਨ ਮੰਨਦੇ ਹੋ, ਕਿਉਂ ਰੁਝਾਨ ਜਿਹੜਾ ਪਿੱਛੇ ਪਿੱਛੇ ਜਾ ਰਿਹਾ? ਕੀ ਕੀ ਗੱਲ, ਇਹਨਾਂ ਨੇ ਕੰਮ ਨਹੀਂ ਕੀਤੇ ਕੋਈ ਉੱਥੇ?
ਦੇਖੋ ਜੀ, ਵਰਕਰ ਜਿਹੜੇ, ਇੱਕ ਤਾਂ ਵਰਕਰ ਨਾਰਾਜ਼, ਲੋਕੀ, ਕੁਝ ਲੋਕ ਜਿਹੜੇ ਆਪਾਂ ਵੀ ਇੰਟਰਵਿਊ ਸੁਣੀਆਂ, ਲੋਕੀ ਕਹਿ ਰਹੇ ਕਿ ਇਹਨਾਂ ਨੇ ਕੰਮ ਨਹੀਂ ਕੀਤੇ, ਹਨਾ। ਕੁਝ ਆਪਾਂ ਇਹ ਵੀ ਸਮਝ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕੀ ਸਮਝਦੇ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਹੀ ਜਿਤਾ ਕੇ ਲਿਆਂਦਾ ਜਾਵੇ, ਕਿ ਜਿਹੜਾ ਸਾਡਾ ਕੰਮ ਰੁਕੇ ਹੋਏ ਨੇ ਉਹ ਪੂਰੇ ਕੀਤੇ ਜਾਣ।
ਜੀ ਅੰਕਿਤ ਜੀ, ਗੱਲ ਕਰੀਏ ਪਰਿਵਾਰਵਾਦ ਦੀ ਗੱਲ ਕਰਦੇ ਆ, ਸ਼ੁਰੂ ਤੋਂ ਕਾਂਗਰਸ ਤੇ ਜਿਹੜੇ ਇਲਜ਼ਾਮ ਲੱਗਦੇ ਆ ਰਹੇ ਆ, ਤੁਹਾਨੂੰ ਲੱਗਦਾ ਕਿ ਇਹਦਾ ਵੀ ਫਰਕ ਪੈ ਸਕਦਾ?
ਪਏਗਾ ਜੀ।
ਜਿਹੜੇ ਕਾਫੀ ਦੇਰ ਤੋਂ ਵਰਕਰ ਜਿਹੜੇ ਕੰਮ ਕਰ ਰਹੇ ਆ, ਕਾਫੀ ਸਾਲਾਂ ਤੋਂ ਜਿਹੜੇ ਮਿਹਨਤ ਕਰਦੇ, ਉਹਨਾਂ ਨੂੰ ਸੀਟ ਨਹੀਂ ਦਿੱਤੀ ਜਾਂਦੀ, ਆਪਣੇ ਘਰ ਦੇ ਬੰਦਿਆਂ ਨੂੰ ਸੀਟ ਦਿੱਤੀ ਜਾਂਦੀ, ਤੁਹਾਨੂੰ ਲੱਗਦਾ ਕਿ ਇਸ ਕਰਕੇ ਵੀ ਲੋਕ ਇਹਨਾਂ ਨਾਰਾਜ਼ ਹੋ ਸਕਦੇ ਉੱਥੋਂ?
ਬਿਲਕੁਲ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਇਸ ਚੀਜ਼ ਤੋਂ ਕਾਫੀ ਜਿਹੜਾ ਫਰਕ ਨਜ਼ਰ ਆਏਗਾ, ਕਿਉਂਕਿ ਵਰਕਰ ਕਾਫੀ ਨਾਰਾਜ਼ ਨੇ। ਵਰਕਰ ਨੂੰ ਮੌਕਾ ਦੇਣਾ ਚਾਹੀਦਾ ਸੀਗਾ। ਕੋਈ ਵੀ ਇੰਨਾ ਸੀਨੀਅਰ ਵਰਕਰ ਜ਼ਰੂਰ ਹੋਏਗਾ ਜੋ ਰਾਜਾ ਵੜਿੰਗ ਤੋਂ ਬਾਅਦ ਆਪਣੀ ਸੀਟ ਮੰਨਦੇ ਸੀ। ਇਹ ਨਹੀਂ ਕਿ ਆਪਾਂ ਪ੍ਰਧਾਨ ਆ ਜਾਂ ਆਪਾਂ ਐਮਪੀ ਬਣ ਗਏ, ਉੱਪਰੋਂ ਦਬਾਅ ਪਾ ਕੇ ਸੀਟਾਂ ਦੇ ਉੱਤੇ ਭਾਵੇਂ ਇਹ ਹੋ ਜਾਣ, ਭਾਵੇਂ ਡੇਰਾ ਬਾਬਾ ਨਾਨਕ ਤੋਂ ਆਪਣਾ ਸੁਖਵਿੰਦਰ ਰੰਧਾਵਾ ਹੋ ਜਾਣ, ਇਹਨਾਂ ਨੇ ਇਸ ਚੀਜ਼ ਦਾ ਬਹੁਤ ਫਰਕ ਜਿਹੜਾ ਦੇਖਣ ਨੂੰ ਮਿਲੇਗਾ ਔਰ ਦੇਖਣ ਨੂੰ ਸ਼ੁਰੂਆਤੀ ਰੁਝਾਨ ਚ ਦੇਖਣ ਨੂੰ ਮਿਲ ਵੀ ਪਿਆ।
ਦੋਸਤੋ, ਲਗਾਤਾਰ ਜਿਹੜੀ ਹਵਾ ਸੀਗੀ ਉਹ ਚੱਲ ਰਹੀ ਜਿਹੜੀ ਕਾਂਗਰਸ ਪਾਰਟੀ ਵੱਲ ਚੱਲ ਰਹੀ ਸੀ। ਪਿਛਲੀ ਵਾਰ ਵੀ ਇਲੈਕਸ਼ਨ ਹੋਈ ਸੀ, 7 ਸੀਟਾਂ ਜਿਹੜੀਆਂ 13 ਵਿੱਚੋਂ ਹਾਸਲ ਕੀਤੀਆਂ ਸੀ। ਹੁਣ ਲਗਾਤਾਰ ਜਿਹੜੇ ਨਤੀਜੇ ਉਹ ਆ ਰਹੇ ਆ, ਲਗਾਤਾਰ ਜਿਹੜੇ ਆ ਉਹ ਆਮ ਆਦਮੀ ਦੇ ਡਿੰਪੀ ਢਿੱਲੋਂ ਅੱਗੇ ਜਾ ਰਹੇ। ਹੋਰ ਵੀ ਜਿਹੜੇ ਨਤੀਜੇ ਅਸੀਂ ਦੱਸਾਂਗੇ ਤੁਹਾਨੂੰ। ਅੰਕਿਤ ਜੀ, ਕਿਵੇਂ ਜਿਹੜੇ ਅਗਰ ਇਹ ਸੀਟ ਹਾਰ ਜਾਂਦੇ ਗਿੱਦੜਬਾਹਾ, ਕਿਵੇਂ ਦਾ ਅਸਰ ਪੈ ਸਕਦਾ ਕਾਂਗਰਸ ਦੇ ਉੱਤੇ?
ਇਹਨਾਂ 'ਚ ਦੇਖਿਓ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਹੀ ਜਿਹੜੀ ਆ ਤੋੜ ਮਰੋੜ ਸ਼ੁਰੂ ਹੋ ਜਾਣੀ ਹੈ, ਕਿਉਂਕਿ ਕਈ ਲੀਡਰ ਨਹੀਂ ਚਾਹੁੰਦੇ ਕਿ ਰਾਜਾ ਵੜਿੰਗ ਪ੍ਰਧਾਨਗੀ ਤੇ ਰਹਿਣ, ਠੀਕ ਹੈ ਨਾ? ਇਸ ਚੀਜ਼ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਤਰੋੜ ਮਰੋੜ ਸ਼ੁਰੂ ਹੋ ਜਾਣੀ ਹੈ, ਕਿਉਂਕਿ ਉਹਨੇ ਕਹਿਣਾ ਤੂੰ ਉਧਰ ਨਹੀਂ ਗਿਆ, ਤੂੰ ਉਧਰ ਨਹੀਂ ਗਿਆ, ਇੱਕੋ ਸੀਟ ਦੇ ਉੱਤੇ ਚੰਬੜੇ ਰਹੇ। ਇਸ ਚੀਜ਼ ਨੂੰ ਲੈ ਕੇ ਇਹਨਾਂ ਨੂੰ ਕਾਫੀ ਫਰਕ ਦੇਖਣ ਨੂੰ ਮਿਲੇਗਾ।
ਅੰਕਿਤ ਜੀ, ਕਿੰਨਾ ਕੁ ਨੁਕਸਾਨ ਜਿਹੜਾ ਵਾ, ਇਹ ਅਗਰ ਸੀਟ ਹਾਰ ਜਾਂਦੇ ਆ, ਕਿੰਨਾ ਕੁ ਨੁਕਸਾਨ ਜਿਹੜਾ ਵਾ ਰਾਜਾ ਵੜਿੰਗ ਨੂੰ ਜਿਹੜਾ ਹੋ ਸਕਦਾ? ਤੁਹਾਨੂੰ ਪਤਾ ਪੰਜਾਬ ਪ੍ਰਧਾਨ ਆ, ਪੂਰੀ ਕਮਾਨ ਇਹਨਾਂ ਦੇ ਹੱਥ ਹੁੰਦੀ ਆ।
ਬਿਲਕੁਲ ਬਿਲਕੁਲ।
ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਜੇ ਸੀਟ ਇਹ ਹਾਰ ਜਾਂਦੇ ਆ ਗਿੱਦੜਬਾਹਾ, ਤੁਹਾਨੂੰ ਪਤਾ ਹੌਟ ਸੀਟ ਮੰਨੀ ਜਾ ਰਹੀ ਹੈ ਇਸ ਟਾਈਮ ਬਹੁਤ ਜ਼ਿਆਦਾ, ਤੇ ਕਿਵੇਂ ਦਾ ਨੁਕਸਾਨ ਜਿਹੜਾ ਹੋ ਸਕਦਾ, ਪ੍ਰਧਾਨਗੀ ਤੇ ਜਿਹੜੇ ਸਵਾਲ ਖੜੇ ਹੋ ਸਕਦੇ ਆ?
ਬਿਲਕੁਲ ਬਿਲਕੁਲ ਜੀ, ਜ਼ਰੂਰ। ਨਾਲੇ ਦੇਖੋ ਕਿ ਇਹਨਾਂ ਨੇ ਇੱਕ ਨਾ ਓਵਰ ਕੌਨਫੀਡੈਂਸ ਹੋ ਗਏ ਸੀ 13 ਚੋਂ 7 ਸੀਟਾਂ ਲੈ ਕੇ। ਇਹਨਾਂ ਨੂੰ ਚਾਹੀਦਾ ਸੀ ਕੜੀ ਮਿਹਨਤ ਕਰਦੇ, ਕੜੀ ਮਿਹਨਤ ਕਰਕੇ ਸੀਟਾਂ ਨੂੰ ਇਹ ਕਿੱਦਾਂ ਹਾਸਲ ਕੀਤਾ ਜਾਏਗਾ।
ਜੀ।
ਬਾਕੀ ਸ਼ੁਰੂਆਤੀ ਰੁਝਾਨ ਹੈ, ਸ਼ੁਰੂਆਤੀ ਰੁਝਾਨਾਂ ਤੋਂ ਬਾਅਦ ਨਵੇਂ ਰੁਝਾਨ ਜਿਹੜੇ ਆ ਕਿੱਦਾਂ ਕਿੱਦਾਂ ਦੇ ਆਉਂਦੇ, ਤੇ ਹੁਣ ਬਾਅਦ ਚ ਹੀ ਕਲੀਅਰ ਹੋ ਪਾਏਗਾ ਕਿ ਕਿਵੇਂ ਦੇ ਇਹਨਾਂ ਦੀ ਰਿਹਾ ਪਰਫਾਰਮੈਂਸ, ਕਿੱਦਾਂ ਦੀ ਰਹੀ ਹੈ, ਲੋਕ ਕਿਉਂ ਨਹੀਂ ਪਸੰਦ ਕਰ ਰਹੇ, ਤੇ ਸ਼ੁਰੂਆਤੀ ਰੁਝਾਨਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਦੋਸਤੋ, ਲਗਾਤਾਰ ਜਿਹੜੇ ਸਵੇਰ ਤੋਂ ਨਤੀਜੇ ਜਿਹੜੇ ਆ ਰਹੇ ਨਾ, ਜਿਹੜੀ ਆਮ ਆਦਮੀ ਪਾਰਟੀ ਆ ਉਹ ਗਿੱਦੜਬਾਹਾ ਤੋਂ ਅੱਗੇ ਜਾ ਰਹੀ। ਹੋਰ ਵੀ ਗੱਲਬਾਤ ਕਰਾਂਗੇ ਨਤੀਜੇ ਦੇ ਉੱਤੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਦੁਬਾਰਾ ਮਿਲਦੇ ਆ ਇੱਕ ਵਾਰ ਫਿਰ। ਬਹੁਤ ਬਹੁਤ ਤੁਹਾਡਾ ਧੰਨਵਾਦ।